ਸਤਿ ਸ੍ਰੀ ਅਕਾਲ ਜੀ। ਹੋਰ ਬਾਪੂ?
ਸਤਿ ਸ੍ਰੀ ਅਕਾਲ ਜੀ।
ਅੱਜ ਬੰਦੇ ਨੂੰ ਸਾਡੇ ਨੂੰ 15 ਅਗਸਤ ਦੀ ਛੁੱਟੀ ਆ, ਹੈਂ?
ਹਾਂਜੀ।
ਅੱਜ ਫਿਰ ਸਫਾਈ ਕਰੀਏ ਮੈਂ ਕਿਹਾ ਇਹਦੀ। ਟਰਾਲਾ ਬਾਹਰ ਕੱਢਤਾ ਜੀ। ਸ਼ੈੱਡ ਦੀ ਗਾਹ ਪਿਆ ਉਹਦਾ ਜਿਹੜਾ ਸਾਰਾ ਟੋਟਲੀ ਸਾਫ਼ ਕਰਨਾ। ਜਿਹੜਾ ਸਟੈਂਡ ਬਣਾਇਆ ਉਹਦੇ ਪਰ ਫੱਟੇ ਰੱਖਤੇ ਆਪਾਂ ਨੇ ਖੋਲ੍ਹ ਕੇ।
ਹਾਂਜੀ।
ਠੀਕ ਆ, ਆਹ ਸਮਾਨ ਸਾਰਾ ਥੱਲੇ ਆ ਗਿਆ ਇਹਦੇ, ਫੱਟੇ ਉੱਪਰ ਆ ਗਏ। ਇੰਨੇ ਬੈੱਡ ਨਹੀਂ ਰੱਖਣਾ ਉਹਨਾਂ ਜੇ ਫੱਟੇ ਰੱਖੋ। ਠੀਕ ਆ।
ਇਹ ਵਧੀਆ ਲੋਟ ਆ ਗਿਆ।
ਇਹਨੂੰ ਸੁੰਬਰ ਕੇ ਆਪਾਂ ਨੇ ਉਰੇ ਟਰਾਲਾ ਲਾ ਦੇਣਾ। ਇੱਧਰ ਸਾਰਾ ਖਾਲੀ ਹੋ ਜਾਣਾ A to Z। ਜਿਹੜਾ ਗਾਹ ਪਿਆ ਵਾ ਉਹਨੇ ਅੱਜ 15 ਅਗਸਤ ਆਪਣੀ ਅੱਜ।
ਸਾਰਾ ਲੋਟ ਕਰ ਦੇਣਾ। ਹਾਂਜੀ।
ਯੂਰੀਆ ਨੇ ਪਾਣੀ ਛੱਡ ਦੇਣਾ, ਉਹ ਖਰਾਬ ਕਰ ਦੇਣਾ ਉਹਨੇ ਥੈਲੇ ਨੇ। ਉਹਨਾਂ ਦੇ ਕਿੰਨਾ ਪਾਣੀ ਛੱਡਿਆ ਪਿਆ ਇਹਨਾਂ ਨੇ ਉਹੀ। ਨਾਲੇ ਅੰਦਰ ਪਏ ਆ। ਇਹ ਲੱਕੜੀ ਵੀਰੇ ਠੀਕ ਆ। ਉਹ ਵੀ ਚੱਕ ਕੇ ਇੱਧਰ ਰੱਖ ਦੇਣਾ। ਲੈ, ਆ ਬੋਲਾ ਵੀ ਆ ਗਿਆ। ਮੇਰੇ ਫੋਨ 'ਚ ਕਿੱਥੇ ਆ ਜਿਹੜਾ 5000 ਰੁਪਏ ਦਮਾ ਤੇਰਾ?
ਹੈ ਨਹੀਂ।
ਅੱਡੇ ਪਰ ਜਾ ਕੇ ਲਾਇਆ, ਅੱਡੇ ਪਰ ਆਇਆ ਦੁਕਾਨ ਪੇ, ਸਮਝ ਗਏ? ਚਾਹ ਪੀ ਲੈ, ਚਾय।
या उधर अपना पी लेंगे, इधर कोई बात नहीं।
ਪੈਸੇ ਲਾ ਕੇ ਆ ਜਾ ਮੁੜ ਕੇ, ਨਾਲੇ ਚਾਹ ਪੀ ਲੈ, ਨਾਲੇ ਮੇਰੇ ਥੈਲੀ ਰਖਾ। ਆਹ।
ਉਹ ਥੈਲੇ ਦਾ ਵੀ ਉਹ ਹੋ ਗਏ ਜ਼ਿਆਦਾ।
ਕੋਈ ਨਹੀਂ, ਭੰਨ ਕੇ ਸਭ ਪੈ ਜਾਣੇ। ਉਹ ਪਾਣੀ ਛੱਡ ਕੇ ਉਦੋਂ ਤੇ ਗੌਰ ਨਹੀਂ ਕਰੀ ਆਪਾਂ ਨੇ। ਸਲਾਬ ਜੀ ਗੱਲ।
ਉਹ ਤਾਂ ਇੱਟ ਵਰਗੇ ਹੋਏ ਪਏ ਹੋਣੇ।
ਰੱਖੀਏ ਸਮਾਨ ਹੁਣ ਸੈੱਟ ਕਰਕੇ ਸਾਰੀ, ਐਨ ਲੋਟ ਆ ਗਿਆ ਦੇਖ ਲੈ ਇੰਨੇ ਸਟੈਂਡ ਬਣਾਉਣੇ ਚ।
ਹਾਂਜੀ, ਐਨ ਸਟੈਂਡ ਕਰਕੇ ਬਹੁਤ ਫਾਇਦਾ ਹੋ ਗਿਆ।
ਥੱਲੇ ਕੜਾਹੇ
ਥੱਲੇ ਕੜਾਹਾ ਚੱਕ ਖੁੱਲੀ।
ਟਰਾਲਾ ਜਾਣਾ ਵੀ ਉੱਪਰ, ਉੱਪਰ ਛੱਤੀ ਆ ਗਈ ਨਾ।
ਹਾਂਜੀ।
ਹੁਣ ਨਾਲੇ ਸਾਫ਼ ਰਹੂਗਾ ਵੀ ਇੱਥੇ ਤੱਕ ਟਰਾਲਾ ਲਾ ਕੇ ਬਸ।
ਕਹੀਆਂ ਖੋਲੀਆਂ, ਅਸੀਂ ਵੀ ਰੱਖ ਲਿਓ ਵਿੱਚੇ।
ਸਭ ਕੁਝ ਚੱਕ ਦੇਣਾ A to Z ਹੁਣ। ਸੈੱਟ ਕਰ ਦੇਣਾ ਅੱਧੇ ਘੰਟੇ 'ਚ ਅਸੀਂ। 15 ਅਗਸਤ ਮਨਾ ਲੈਣੀ ਅੱਜ ਐਨ ਅਸੀਂ ਆਪਣੀ ਚੰਗੀ ਤਰ੍ਹਾਂ ਕੰਮ ਕਰਕੇ।
ਹਾਂਜੀ, ਬਾਹਰ ਕੱਢਤਾ ਹਲੇ। ਹਾਂਜੀ, ਹੁਣ ਦੇਖੋ ਹੈ ਪਹਿਲਾਂ ਨਾਲੋਂ ਫਰਕ ਸਫਾਈ ਤੇ ਸਾਰਾ ਕੰਮ ਲੋਟ ਵੀ ਆ ਗਿਆ, ਸਮਾਨ ਸਾਰਾ ਕੁਝ ਚੱਕਤਾ, ਸਾਰਾ ਟਿਕਾਣੇ ਲੱਗ ਗਿਆ ਇੱਧਰ।
ਛੱਡ ਗਿਆ।
ਆ ਰਹਿ ਗਿਆ ਬਸ ਸੁੰਬਰਨੇ ਨੂੰ।
ਮੈਂ ਕਰਦੇ ਲੋਟ, ਇੰਨੇ ਹੀ ਫਰਕ ਪੈ ਗਿਆ, ਹੁਣ ਸਾਰਾ ਸੈੱਟ ਹੋ ਗਿਆ।
ਸਾਰਾ ਐਨ ਠੀਕ, ਹਲਕਾ ਹਲਕਾ ਜਿਹਾ ਲੱਗਣ ਲੱਗ ਗਿਆ ਸ਼ੈੱਡ ਪਿੱਛੇ ਜੇ। ਪਹਿਲਾਂ ਤਾਂ ਐਂ ਤਾਂ ਜਿਵੇਂ ਬਹੁਤਾ ਹੀ ਸਮਾਨ ਹੁੰਦਾ।
ਹੁਣ ਲੋਟ ਕਰਕੇ ਘਰਾੜੀ ਰੱਖ ਦਾਂਗੇ।
ਹਾਂਜੀ।
ਸੈੱਟ ਹੋ ਗਿਆ। ਚੱਲ, ਟਰੈਕਟਰ ਲਿਆਉਣਾ ਪੈਣਾ ਕੋਈ ਹੋਰ ਹੁਣ।
ਕਾਹਦੇ ਲਈ? ਅੱਛਾ, ਟਰਾਲਾ ਅੰਦਰ ਕਰ ਰਹੇ ਹੋ ਜੀ?
ਹਾਂ, ਟਰਾਲਾ ਅੰਦਰ ਲੱਗਣਾ, ਇਹਦੇ ਗੱਲ ਤਾਂ ਲੱਗਣਾ ਨਹੀਂ।
ਹਾਂਜੀ, ਤਾਇਆ ਜੀ ਵਾਲੇ ਨਾਲ ਦੇਖ ਲਾਂਗੇ। ਇਹਨੂੰ ਜੀ ਰੰਗ ਕਰ ਦੇਣਾ ਇਹਨੂੰ ਵੀ, ਰੰਗ ਕਰ ਦੇਣਾ ਇਹਨੂੰ ਵੀ।
ਜਦ ਰਹਿ ਗਿਆ, ਰਹਿ ਗਿਆ, ਜਾਂ ਪੇਟੀ ਨੂੰ ਸੰਦੂਕ ਨੂੰ ਕਰਿਆ ਤਾਂ।
ਹਾਂਜੀ, ਸੰਦੂਕ ਨੂੰ ਤਾਂ ਆਪੇ ਕਰਿਆ ਤਾਂ ਪੇਟੀ ਨੂੰ ਵੀ।
ਉਹ ਆਹੋ, ਫਿਰ ਆਪੇ ਕਰਿਆ ਤੇ ਇਹਨੂੰ ਤਾਂ ਆਪੇ ਕਰਨਾ ਤਾਂ।
ਹਾਂ, ਇਹ ਚਾਹੇ ਹੁਣ ਭਾਈ ਤੋਂ ਹੀ ਕਰਾ ਦਿੰਦੇ ਜਾਂ ਲੱਗਿਆ ਹੋਇਆ ਤਾਂ ਉਹ ਜਾਬੀ ਯਾਦ ਨਹੀਂ ਰਿਹਾ।
ਹਾਂਜੀ।
ਕਣਕ ਕੱਢਣ ਤਾਂ ਛੱਡ ਦੀ ਜਗ੍ਹਾ। ਪ੍ਰਧਾਨ ਕਹਿਤਾ, ਭਲਵਾਨ ਵਾਲੇ ਟਰੈਕਟਰ ਗੱਲ ਅੰਦਰ ਕਰਨਾ ਪਿਆ ਟਰਾਲਾ, ਆਪਣੇ ਵਾਲੇ ਗੱਲ ਤਾਂ ਹੋਇਆ ਨਹੀਂ।
ਇਹਦੀ ਵੀ ਪੂਰੀ ਪੂਰੀ ਜੀ ਹੁੱਕ।
ਇਹਦੇ ਵੀ ਇਹਦੇ ਕਰਕੇ ਹੋ ਗਈ। ਆਹ ਪੈ ਜਾਂਦਾ ਮੋਟਾ ਗੁੱਲਾ।
ਫੇਰ ਨਿਕਲਣਾ ਨਹੀਂ ਤਾਂ।
ਫੇਰ ਨਹੀਂ ਤਾਂ ਨਿਕਲਣਾ, ਉਹ ਗੈਲ ਲੱਗਦੀ ਆ ਉਹਦੇ।
ਹਾਂ।
ਉਹ ਅੱਗੇ ਲੱਗਦੀ।
ਮੂਹਰੇ ਇੱਧਰ ਵੀ ਲੱਗਿਆ ਮਾੜਾ ਜਿਹਾ। ਹੈ ਪੂਰੀ ਪੂਰੀ ਉਹ, ਜਾਣੀ ਕਿ ਇਹਦੇ ਨਾਲ ਵੀ 2-2 ਇੰਚ ਬੜੀ ਉਹ ਬਣਾਉਣੀ ਪੈਣੀ ਖੁੱਲੀ।
1 ਇੰਚ ਹੈ।
ਹਾਂ, 1 ਇੰਚ ਵੀ ਬਹੁਤ ਆ। ਤੇ ਮੋੜਨੇ ਮੂੜਨੇ ਪਰ ਨਾਲ ਲੱਗਦੀ ਆ।
ਦਿੱਕਤ ਹੋ ਜਾਣੀ ਨਾ, ਆਹ ਪਤਲੀ ਪਾਈ
ਮੋੜਨੇ ਕਰਕੇ ਨਾਲ ਲੱਗਦਾ ਸਰ।
ਉਹਦਾ ਪਿੰਨ ਪਤਲੀ ਸੀ ਤਾਂ ਪੈ ਗਿਆ।
ਇਹ ਵੀ ਬੜੀ ਲੈ ਜਵੇ, ਗਏ ਲੈ ਜਵੇ, ਇਹਨੂੰ ਦੇਖ ਕੇ ਮੰਗਵਾ ਲਵੇ, ਹੈਂ।
ਬਸ ਮਿਣ
ਸਾਰੇ ਪਿੰਡ ਦੀਆਂ ਇਕੱਠੀਆਂ ਕਰਕੇ ਲੈ ਜਾਣੀਆਂ ਉੱਥੇ।
ਮਿਣ ਲੈ ਜਵੇ, ਮਿਣ ਕੇ ਬਹੁਤ।
ਮਿਣ ਕੇ।
ਇਹਨੂੰ ਖੋਲ ਕੇ ਲੈ ਜਾ ਇੰਨੇ ਨਾਲੋਂ।
ਇਹ ਤਾਂ ਬਹੁਤ ਔਖੀ ਨਿਕਲਣੀ, ਥੱਕਣ ਲੱਗਿਆ ਕਿਤੇ।
ਆ ਇੰਨੀਆਂ ਚੱਕਣੀਆਂ
ਇਹ ਕਿਤੇ ਖੁੱਲਣੀ ਸੌਖੀ ਆ?
ਨਾ, ਇੱਥੇ ਉਹੀ ਆ, ਥੱਲੇ ਚੈਕਨਟ ਆ।
ਹਾਂ।
ਚੈਕਨਟ ਲਾ ਕੇ ਵੈਲਡ ਕਰਿਆ ਵਾ ਨਟ ਪਰ। ਵੈਲਡਿੰਗ ਵਾਲਾ ਨਟ ਗ੍ਰਾਈਂਡਰ ਕਾ ਵੱਢਣਾ ਪੈਣਾ ਆਪਾਂ ਨੂੰ, 1 ਮਿੰਟ 'ਚ ਵੱਢ ਕੇ ਆਪਣਾ ਰੱਖ ਲਈ ਜਾਣਾ।
ਉਹ ਵੀ ਕਰ ਸਕਦਾ।
ਚੱਲ ਹੁਣ ਲੋਟ ਆਪਣਾ ਲੱਗ ਗਿਆ ਇਹ। ਹਜੇ ਇੱਧਰ ਜਗ੍ਹਾ ਹੋਰ ਬਹੁਤ ਸੀ।
ਚੱਲ ਮੋੜਨੇ ਨੂੰ ਫਿਰ ਠੀਕ ਰਹਿੰਦਾ।
ਉਰੇ ਟਰੈਕਟਰ ਲੱਗ ਜੂ।
ਟਰੈਕਟਰ ਲੱਗ ਜਾਣਾ।
ਲੱਗ ਜਾਣਾ ਬਥੇਰਾ।
ਟਰੈਕਟਰ ਪਿੱਛੇ ਉਹ ਸੁਰੰਗ 'ਚ ਭੇਜ ਦੇਣਾ ਹੁਣ। ਐਨ ਪਿੱਛੇ। ਅੱਜ ਦੋਵਾਂ ਦੀ 15 ਅਗਸਤ ਮਨਾ ਹੋਈ ਵੀ ਹੈ ਨਾ।
ਪਰ ਕੱਢਣਾ ਪੈਣਾ।
ਕਾਹਦੀ?
ਫੇਰ ਕੱਖਾਂ ਨੂੰ।
ਤੂੰ ਵੀ ਕਹਿੰਦਾ ਢਿੱਲਾ ਏ ਤੇ ਸਾਡਾ ਬੰਦਾ ਵੀ ਕਹਿੰਦਾ ਢਿੱਲਾ ਜਾਏ।
ਉਹ ਜਿਕਣਾ ਨਾ ਸਾਲਾ ਜ਼ੁਕਾਮ ਜਿਹਾ ਹੁੰਦਾ।
ਮੌਸਮ ਚੇਂਜ ਕਰਕੇ ਹੋਈ ਜਾਂਦਾ।
ਹਾਂ, ਮੀਂਹ ਪੈ ਗਿਆ ਉਦਣ ਮੇਰੇ ਪਰ ਤਾਂ।
ਇਹਦੇ ਪਰ ਵੀ ਕੱਲ ਮੀਂਹ ਪਿਆ ਸਕੂਲ ਤੇ ਆਉਂਦੇ ਸੀ।
ਬਾ ਮੀਂਹ ਦਾ ਹੀ ਚੱਕਰ।
ਇਹ ਵੀ ਆ, ਕੱਲ ਸਕੂਲ ਤੇ ਆਇਆ, ਇਹਦੇ ਪਰ ਮੀਂਹ ਪਿਆ।
ਮੀਂਹ ਨੇ ਕਰਿਆ ਸਿਸਟਮ। ਮੀਂਹ ਫੇਰ ਤਿਆਰ। ਲੈ ਬੱਦਲ ਦੇਖ ਲੈ ਕਿਹੜੇ ਹਿਸਾਬ ਨਾਲ।
ਮੈਂ ਅੱਧਾ ਤਾਂ ਮੈਂ ਟਰਾਲਾ ਬਾਹਰ ਕੱਢ ਤਾਂ ਲਿਆ ਸੀ, ਆਪਣੇ ਵਾਲੀ ਗੱਲ ਅੰਦਰ ਹੋਣਾ ਨਹੀਂ ਹੈਗਾ, ਮੈਂ ਟਰੈਕਟਰ ਪਹਿਲਾਂ ਲੱਭ ਕੇ ਲਿਆਉਣਾ ਪੈਣਾ, ਮੈਂ ਪਹਿਲਾਂ ਤੁਹਾਡੇ ਵਾਲਾ ਪਾ ਕੇ ਦੇਖਦਾ ਚੱਲ।
ਬਣ ਗਿਆ।
ਉਦਣ ਉਹਨੂੰ ਵੀ ਪੈ ਗਿਆ ਤਾਂ ਜਦ ਪਾਇਆ ਤਾਂ ਉਹ।
ਉਹ ਟਰੈਕਟਰ ਲਿਆ ਹੁਣ ਦੇਖ ਉਹਨੂੰ ਕਰਕੇ।
ਜਿਹਨੇ ਆ ਕੇ ਟਰਾਲੇ ਨੂੰ ਨਹੀਂ ਪਾਇਆ।
ਜਾਂ ਗੰਨਾ ਲੱਦਣਾ ਤਾਂ ਤਾਈ ਨੇ ਬੀਜੇ ਨੂੰ ਸਿੱਧਾ।
ਹਾਂ।
ਜਦ ਉਹਨੂੰ ਪੈ ਗਿਆ ਤਾਂ।
ਚੱਲ, ਲਿਆ ਟਰੈਕਟਰ ਆਪਣੇ ਵਾਲਾ।
ਲਿਆ ਟਰੈਕਟਰ।
ਆਪਾਂ ਵੀ ਕਰ ਦਈਏ ਅੰਦਰ।
ਚਾਹੇ ਬਹਿ ਕੇ ਲਿਆ।
ਜਿੱਧਰ ਨੂੰ ਲੋਟ ਆ ਉਧਰ ਨੂੰ ਲਿਆ।
ਸਹੀ ਕਰਾ ਜਾਂ ਬੈਕ ਲਿਆ। ਜਿਹਨਾਂ ਦੀ ਵੀ ਸਫਾਈ ਹੋ ਗਈ ਜੀ।
ਹਫਤੇ ਬਾਅਦ ਜ਼ਰੂਰੀ ਆ, ਫਿਰ ਜੰਮ ਜਾਂਦਾ ਵਿੱਚ ਹਰਿਆਈ ਆ।
ਹਾਂਜੀ, ਪਾਣੀ ਖੜਨੇ ਕਰਕੇ।
ਪਾਣੀ ਖੜਨੇ ਕਰਕੇ ਨਾ ਹਰਿਆਈ ਜੰਮਦੀ ਆ।
ਉਹੀ ਚੱਕਰ ਹੈ ਜੀ, ਜੇ ਸਾਫ਼ ਹੋ ਜਾਣਾ ਹਫਤੇ ਬਾਅਦ ਵਧੀਆ ਹੈ।
ਨਾ, ਹਫਤੇ ਕੁ ਬਾਅਦ ਸਾਫ਼ ਜ਼ਰੂਰੀ ਆ।
ਐਨ ਤਾਂ ਵਧੀਆ ਚਮਕਣੇ ਨਿਕਲ ਜਾਂਦੇ, ਚਮਕ ਜਾਂਦੇ ਆ ਨਾ। ਪਰ ਹੁਣ ਤਾਂ ਇਹ ਵੀ ਨਹੀਂ ਪਤਾ ਲੱਗਦਾ ਕਦ ਪਾਣੀ ਪੀ ਲੈਂਦੀ ਐ।
ਆਹੀ ਤਾਂ ਚੱਕਰ ਆ।
ਜਦ ਜੀ ਕਰਦਾ ਜਦੇ ਪੀ ਲੈਂਦੀ ਆ ਹੁਣ ਤਾਂ।
ਹਰਿਆਈ ਜੰਮੀ ਜਾਂਦੀ ਹੈ ਨਾ।
ਪਹਿਲਾਂ ਤਾਂ ਹਰਿਆਈ ਜੰਮਦੀ ਨਹੀਂ ਤੀ, ਖੜਦਾ ਨਹੀਂ ਤਾ ਨਾ ਪਾਣੀ ਜੀ, ਆਪਾਂ ਹੀ ਭਰਦੇ ਤੇ ਜਦ। ਹੁਣ ਆਟੋਮੈਟਿਕ ਕਰਕੇ ਜਦੇ ਖੜ ਜਾਂਦਾ ਏ, ਜਾਂ ਪੀ ਲੈਂਦੀ ਆ ਮਾੜਾ ਜਿਹਾ, ਜਦੇ ਭਰ ਜਾਂਦਾ ਏ।
ਉਸ ਹਰਿਆਈ ਨਾ ਜਦ ਵਿੱਚ ਕੱਖ ਗਿਰੀ ਜਾਂਦੀ ਤੂੜੀ।
ਹਾਂਜੀ।
ਉਹਦੀ ਜ਼ਿਆਦਾ ਜੰਮਦੀ ਆ।
ਉਹ ਖਾਂਦੀਆਂ ਹੋਈਆਂ ਮੂੰਹ ਮਾਰ ਕੇ ਸਿੱਟ ਦਿੰਦੀਆਂ।
ਇਹੀ ਹੈ ਜੀ।
ਕੋਈ ਚੱਕਰ ਆ, ਹਫ਼ਤੇ ਕੁ ਬਾਅਦ ਜ਼ਰੂਰੀ ਆ।
ਹਾਂਜੀ।
ਰੋਜ਼ ਤਾਂ ਕੋਈ ਕਹਿੰਦਾ ਵੀ ਨਹੀਂ।
ਨਾ, ਹਫ਼ਤੇ ਕੁ ਬਾਅਦ ਕਰਤੇ ਬਸ। ਉਹ ਵੀ ਆਹੀ ਮੁੱਢਲੇ ਕੋਲੇ ਸਾਫ ਖਰਾਬ ਹੁੰਦੇ, ਕੱਟੀਆਂ ਵਾਲੇ ਨਹੀਂ ਹੁੰਦੇ ਇੰਨੇ। ਕੱਟੀਆਂ ਵਾਲੇ ਨਹੀਂ ਇੰਨੇ ਗੰਦੇ ਹੁੰਦੇ, ਉਹਨਾਂ 'ਚ ਘੱਟ ਹਰਿਆਈ ਆ।
ਬੁਰਸ਼ ਲੈ ਕੇ ਆਉਣਾ ਪੈਣਾ। ਅਗਲੀ ਵਾਰੀ ਬੁਰਸ਼ ਫੇਰਾਂਗੇ।
ਠੀਕ ਹੈ ਜੀ। ਆਹ ਦੇਖੋ, ਜਿਵੇਂ ਇਹਦੇ 'ਚ ਤੂੜੀ, ਉਹ ਤੂੜੀ ਗਿਰੀ ਪਈ ਆ।
ਤੂੜੀ ਗਿਰੀ ਜਾਂਦੀ ਹੈ ਨਾ।
ਹਾਂਜੀ, ਇਹੀ ਚੱਕਰ ਆ।
ਖਾਣ ਲੱਗੀਆਂ ਵਿੱਚ, ਪਾਣੀ ਪੀਣ ਲੱਗੀਆਂ, ਬੌਕੀ ਗੇਰ ਦਿੰਦੀਆਂ।
ਬਾਕੀ ਤਿੰਨ ਹੋ ਗਏ, ਛੇ ਰਹਿ ਗਏ।
10 ਮਿੰਟ ਹੋਰ ਲੱਗ ਗਏ। ਹੋਰ ਫਿਰ?
ਸਤਿ ਸ਼੍ਰੀ ਅਕਾਲ ਜੀ।
ਵਧੀਆ ਬਣ ਗਿਆ ਹੁਣ, ਦੇਖ ਲੈ ਨਾ।
ਹਾਂ। ਰੇਤੇ ਦਾ ਸਰ ਜੂਗਾ ਇਹਦੇ ਨਾਲ।
ਘਟ ਗਿਆ, ਨਦੀ ਦੂਰ ਆ ਫਿਰ।
ਨਾ, ਬਾੜੇ ਵਿੱਚ ਵੀ ਪਿਆ।
ਆਹੋ, ਉਹੀ ਕਿਹਾ, ਜੇ ਘਟ ਗਿਆ ਨਦੀ ਚੱਲੂਗੇ।
ਆਹੋ।
ਇੱਕ ਰੇੜਾ ਮੌਕੇ 'ਤੇ ਜਦੇ ਭਰ ਲਿਆਉਂਗੇ। ਇੱਕ ਰੇੜਾ ਹੀ ਘਟ ਜੂ ਵੱਧ ਤੇ ਵੱਧ, ਅੱਵਲ ਮੈਂ ਮੇਰੇ ਹਿਸਾਬ ਗੱਲ ਘਟਣਾ ਨਹੀਂ ਚਾਹੀਦਾ।
ਤੇਰਾ ਵੀ ਪਿਆ ਹੋਣਾ ਬਾੜੇ ਵਿੱਚ ਤਾਂ ਮੈਂ ਕਹਿਣਾ।
ਉਹ ਲਪਾਈ ਨੂੰ ਰੱਖ ਲਾਂਗੇ। ਇੱਕ ਰੇੜਾ ਹੋਣਾ ਮੇਰੇ ਕੋਲ ਵੱਧ ਤੇ ਵੱਧ।
ਹਾਂ।
ਇੰਨਾ ਕੁ ਆ।
ਚੱਲ ਤੇਰੇ ਤੱਕ ਰਹਿਣਾ।
ਨਹੀਂ, ਸਰਨਾ ਚਾਹੀਦਾ ਯਾਰ, ਹੁਣ ਰੇਤਾ ਹੀ ਥੋੜ੍ਹਾ ਪੈਣਾ।
ਰੇਤਾ ਬਹੁਤ ਪਿਆ।
ਆਹੋ, ਫੇਰ ਉਹੀ ਕਿਹਾ ਵੀ ਰੇਤਾ ਹੀ ਥੋੜ੍ਹਾ ਪੈਣਾ ਸਾਰਾ, ਬਜਰੀ ਵੀ ਪੈਣੀ ਆ, ਸੀਮੈਂਟ ਵੀ ਪੈਣਾ।
ਛੇ ਸੱਤ ਰੇੜੀਆਂ ਪਈਆਂ ਬਾਹਰ, ਛੇ।
ਉਹੀ।
ਸੱਤ ਹੋਣੀਆਂ।
ਉਹੀ ਕਿਹਾ, ਰੇਤਾ ਵੀ ਪੈਣਾ, ਬਜਰੀ ਵੀ ਪੈਣੀ ਆ।
ਤੇ ਸੀਮੈਂਟ ਵੀ ਪੈਣਾ। ਹੈਂ?
ਪਹਿਲਾਂ ਏਰੀਆ ਮਿਲਣਾ ਕਿੰਨਾ?
ਮਿਲ ਲਿਆ।
ਕਿੰਨਾ ਏ?
750 ਆ।
750 ਸਰ ਜਾਣਾ ਸਾਫ ਗੱਲ। ਇਹ ਕਿਹੜੇ ਮੋਟਾ ਪਾਉਣਾ ਵੀ 6 ਇੰਚੀ, 3 ਇੰਚੀ ਪਾਉਣਾ? 3 ਇੰਚੀ ਹੁੰਦਾ ਇਹ।
ਹਾਂ।
ਬਹੁਤ ਆ।
ਉਹ ਸੀਸਾ ਲਿਆਇਆ ਪਾਉਣੇ ਵਿੱਚ।
ਅੱਛਾ।
ਹਾਂ।
ਅੱਜ ਤਾਂ ਸਾਲਾ
ਹਵਾ ਜੀ ਨਿਕਲੀ ਜਾਊਗੀ।
ਅਸੀਂ ਤਾਂ ਕੋਈ ਪਾਇਆ ਹੀ ਨਹੀਂ ਗਿਆ।
ਉਹ ਤੇ ਕੰਮ ਲੱਗੇ ਉਹ ਕਰੇ ਤੇ ਉੱਤੇ ਗਏ। ਚੱਲ, ਦੇ ਦੇ ਉੱਪਰ ਹੀ ਸਿਰ ਦੋ ਘੰਟਾ ਹੋਰ ਖਾ ਲਓ।
ਉਧਰ ਮਾਰਬਲ ਪਾਇਆ ਵਾ ਤੈਂ?
ਕਿੱਧਰ?
ਘਰਾਂ।
ਉਹੀ ਲੈਣ ਗਿਆ ਤਾ।
ਹਾਂ।
ਮਿਲਿਆ ਹੀ ਨਹੀਂ ਹੈਗਾ ਉਹ।
ਮਾਰਬਲ ਵਾਲਿਆਂ ਤੇ ਮਿਲਣਾ ਤਾਂ।
ਉਹ ਰੰਗੀਨ ਬੰਦੇ ਮਿਲਣਾ।
ਹਾਂ, ਮਾਰਬਲ ਵਾਲਿਆਂ ਤੇ।
ਹਾਂ, ਫਿਰ ਮੈਂ ਕਿਹਾ ਆਏ ਕਹਿੰਦਾ ਸੀਸਾ ਹੀ ਲਿਆ।
ਨਾ, ਸੀਸਾ ਵੀ ਠੀਕ ਆ।
ਸੀਸਾ ਵੀ ਠੀਕ ਆ, ਹਵਾ ਜੀ ਨਿਕਲੀ ਜਾਂਦੀ ਖਾਨਿਆਂ ਵਿੱਚੋਂ।
ਉਹ ਐਂ ਤਾਂ ਕਈਆਂ ਦੇ ਵਿੱਚ ਪੈਪੇ ਰੱਖੇ ਵੇ ਹੁੰਦੇ ਛੋਟੇ ਛੋਟੇ ਜਿਹੇ।
ਨਹੀਂ ਫਿਰ ਉਹ ਪਾੜੀ ਜੇ ਪਾੜ ਜਾਂਦਾ ਇਹ।
ਨਹੀਂ, ਨਹੀਂ, ਠੀਕ ਆ।
ਜਾਣੀ ਅੰਦਰ ਤਾਂ ਘੱਟ ਪਾੜਦਾ, ਬਾਹਰ ਜ਼ਿਆਦਾ।
ਬਾਹਰ ਫਿਰ ਗਰਮੈਸ਼ ਰਹਿੰਦੀ ਆ, ਉਰੇ ਗਰਮੈਸ਼ ਨਹੀਂ ਨਾ ਹੈਗੀ, ਉਰੇ ਠੰਡਾ ਏ।
ਤੇ ਉਹਨਾਂ ਨੇ ਕੱਲ੍ਹ ਨੂੰ ਫਰਸ਼ ਪਾਉਣਾ।
ਕੱਲ੍ਹ ਨੂੰ ਫਰਸ਼ ਏ ਹੁਣ?
ਹਾਂ।
ਤੇ ਖੋਲੀ ਵੀ ਤਿਆਰ ਕਰਾ ਦੇਣੀ ਤੀ ਗੈਲੇ।
ਖੋਲੀ ਤਾਂ ਫਿਰ ਇਹਦੇ ਬਾਅਦ ਕਰਾ ਦੂੰਗੇ।
ਨਹੀਂ, ਗੈਲੇ ਮਸ਼ੀਨ ਤਾਂ ਆਉਣੀ ਓਤੀ ਫਿਰ।
ਮਸ਼ੀਨ ਤਾਂ ਆਉਣੀ ਆ, ਮਿੱਟੀ ਵੀ ਤਾਂ ਲਿਆ ਆਉਣੀ ਆ, ਰੇਤੇ ਦਾ ਰੇੜਾ ਇੱਕ ਆਉਣਾ।
ਆਹੋ, ਚੱਲ।
ਸਾਰਾ ਸ਼ਾਮ ਨੂੰ ਭਰਾ ਲਿਆਇਓ।
ਚੱਲ। ਤੈਨੂੰ ਬਾੜੇ 'ਚ ਕਹਿੰਦਾ ਚੱਕ ਲਾ।
ਉਹ ਮਿੱਟੀ ਜੀ ਆ ਨੀ।
ਹਾਂ, ਦੋ ਰੇੜੀਆਂ ਪਾ ਲਾ ਉੱਥੇ ਗਿਆ।
ਆਹੋ, ਉਹੀ ਦੋ ਰੇੜੀਆਂ ਪਾ ਲੂੰਗਾ।
ਪਾ ਲਾ ਉਹ।
ਮੈਂ ਕਿਹਾ ਹੋਇਆ ਟਰੇਲੇ ਨੂੰ, ਰੇਤੇ ਦਾ ਟਰੇਲਾ ਮੰਗਾਇਆ ਹੋਇਆ, ਉਹ ਕਹਿੰਦਾ ਗਿੱਲਾ ਏ, ਗਿੱਲਾ ਏ।
ਉਹ ਤਾਂ ਹੈ।
ਕੱਢੇ ਕੱਢੇ ਭਰ ਲਿਆਉਂਗੇ, ਇੰਨੀ ਛੇਤੀ ਤਾਂ ਉੱਤੇ ਵੀ ਪੈਣਾ ਨਹੀਂ, 2 ਦਿਨ ਲਾ ਦੇਣੇ ਤੁਸੀਂ।
ਆਹ ਇੱਕ ਦਿਨ ਚ ਪਾ ਦੇਣਾ ਇਹਨਾਂ ਨੇ।
ਇਹ ਕਹਿੰਦੇ 2 ਦਿਨ ਲਾ ਜਾਣੇ, ਕੱਲ੍ਹ ਨੂੰ।
ਨਹੀਂ ਯਾਰ, ਬੰਦੇ ਵੱਧ ਆ ਕੇ 2 ਦਿਨ, ਇੱਕ ਦਿਨ ਚ ਪਾ ਕੇ ਪਾਸੇ ਕਰੋ।
ਅੱਧੀ ਦਿਹਾੜੀ ਤੇ ਕਹਿੰਦੇ ਹੋ ਜਾਣਾ, ਸਿੰਘ ਦੇਖਣੇ ਪਤਾ ਨਹੀਂ।
ਅੱਛਾ, ਜਟਾਣੇ। ਚੱਲ। ਇਹਦਾ ਜਾਨ ਨੂੰ ਬਣ ਗਈ ਧੁੱਪਾਂ ਗਲਾ ਮਿਸਤਰੀ। ਓ ਆ ਦੇਖ ਇੱਧਰ, ਗਰਮੀ ਗਹਿਰੇ ਦੀ ਬੱਸ ਹੋ ਗਈ।
ਕੋਈ ਚੱਕਰ ਹੈਗਾ, ਥੋੜੀ ਜਗ੍ਹਾ ਲਈ ਹੈ, ਮੈਂ ਤੁਰਨਾ ਪੈਂਦਾ।
ਖੜਨੇ ਦੀ ਜਗ੍ਹਾ ਘੱਟ ਸੀ, ਡਰ ਆ ਟੀਨਾਂ 'ਤੇ ਗਿਰਨੇ ਦਾ ਬਨੇਰੇ ਕਰਕੇ। ਚੱਲ ਨਿਬੜ ਗਿਆ ਹੁਣ। ਉਧਰ ਲਪਾਈ ਹੋ ਗਈ ਪਿੱਛੇ ਕੁਛ। ਪੌੜੀ ਚੱਕਣ ਗਿਆ ਤਾ ਘਰ ਤੇ, ਮੈਂ ਭਾਈ ਲੈ ਜਾ, ਇਹ ਹੱਥ ਲਾ ਕੇ ਹੀ ਛੱਡਿਆ ਆ।
ਐ ਜਾ ਕੇ ਐਡੀ ਬੜੀ ਸਾਰੀ ਦੇਹ ਆਈ, ਉਹ ਤਾਂ ਐਡੀ ਬੜੀ 80 ਕਿਲੋ ਦੇ 90 ਕਿਲੋ ਵਜਨ ਹੈ, ਇਹਦੇ ਪੌੜੀ ਨਹੀਂ ਚੱਕ ਹੋਈ।
ਪੌੜੀ ਨਾ ਚੱਕ ਲਈ ਤੀ।
ਹਾਂ।
ਉਹ ਜਿਹੜਾ ਟਪਾਊਗਾ ਉਹਨੂੰ ਮਾਰ ਮਾਰ ਕੇ ਠੀਕ ਹੈ ਜੀ।
ਉਹ ਭਾਰੀ ਓ ਬਹੁਤ ਆ ਉਹ।
ਜਵਾਨ ਆ ਤੇਰੇ ਪਾਸ, ਕੁਆਂਟਲ ਵਜਨ ਚੱਕ ਲਵੇ।
ਕੁਆਂਟਲ ਵਜਨ ਚੱਕ ਹੋ ਜਾਂਦਾ, ਪਰ ਪੌੜੀ ਨਹੀਂ ਚੱਕ ਹੁੰਦੀ ਉਹ।
ਉਹਦਾ ਨਹੀਂ ਹੈ ਜਿਹੜੀ 4-5 ਕਿਲੋ ਦੀ ਆ, ਉਹ ਠੀਕ ਹੈ ਆਪਣਾ।
ਪੌੜੀ ਗੰਨੇ ਵਾਲੀ ਹੋਣੀ ਆ ਉਹ।
ਕਾਹਨੂੰ, ਨਲਕੇ ਦੀਆਂ ਨਾਲਾਂ ਦੀ ਆ।
ਨਲਕੇ ਵਾਲੀ।
ਹਾਂ, ਬਹੁਤ ਭਾਰੀ ਆ ਉਹ। ਹੁਣ ਛੁੱਟੀ?
ਹੈਂ?
ਮੈਂ ਹੀ ਆਦਾ ਮੈਂ ਛੁੱਟੀ ਹੁਣ।
10 ਮਿੰਟ ਪਿਆ, ਬਸ ਆ ਗਈ ਬਈ।
ਥੋੜਾ ਮਿੰਟ ਰਹਿ
ਇਹ ਕਿੱਥੇ ਲਾਉਣਾ ਹੁਣ?
ਲਾਉਂਗੇ ਕਿਤੇ ਨਾ ਕਿਤੇ।
ਸੋਚ ਲਾ ਕੁਛ।
ਆ ਲਾ ਦੇ, ਲਾ ਦੇ।
ਬਚਾਉਣਾ ਨਹੀਂ ਹੈਗਾ ਪਰ ਹੈ। ਬਾਪੂ ਵੀ ਪਹੁੰਚ ਗਿਆ ਹੈ।
ਪਹੁੰਚਣਾ ਨਹੀਂ, ਹੁਣ ਵਿਹਲੇ ਹੋ ਕੇ ਇੱਥੇ ਆ ਗਏ।
ਹੁੱਕ ਤਾਂ ਪੈ ਗਈ ਤੀ, ਪਰ ਗੈਲ ਲੱਗਦੀ, ਉਦਣ ਵਾਲਾ ਹੀ ਕੰਮ ਫੇਰ ਹੋਇਆ ਇਹਦਾ ਵੀ।
ਇੱਕਣਾ ਮਤਲਬ ਉੱਪਰ ਲੱਗਦੀ।
ਮੂਹਰੇ ਲੱਗਦੀ ਆ।
ਅੱਛਾ।
ਛੋਟੀ ਹੁੱਕ ਪਾਉਣੀ ਪਈ, ਪਤਲੀ ਪਿੰਨ।
ਹਾਂ।
ਜਿੱਕਣਾ ਉਦੋਂ ਜੈਲੇ ਵਾਲੀ ਨੂੰ ਅਸੀਂ ਪਤਲੀ ਪਾ ਕੇ ਲਿਆਏ ਆ।
ਜਿਹੜੀ ਪੈ ਗਈ।
ਪੈ ਗਈ, ਉਹਦਾ ਊਂ ਪਤਲੀ ਪਾਉਣੀ ਪਈ। ਮੂਹਰੇ ਗੈਲ ਲੱਗਦੀ ਆ।
ਕਰਵਾ ਲਵੇ, ਚੌੜੀ ਜਿਹੀ ਕਰਵਾ ਲਵੇ।
ਚੌੜੀ ਕਰਵਾਉਣੀ ਪੈਣੀ ਹੈ।
ਨਹੀਂ ਫਿਰ।
ਨਹੀਂ, ਉਹਨੇ ਤੋੜ ਦੇਣੀ ਜੇ।
ਹੁੱਕ ਜੀ ਉਹ ਹੋਰ ਬਣਵਾ ਲਵੇ ਯਾਰ।
ਹੈਂ?
ਹੁੱਕ ਤੈਨੂੰ ਤਾਂ ਹੋਰ ਬਣਾਉਣੀ ਪੈਣੀ।
ਮੈਨੂੰ ਤਾਂ ਹੋਰ ਬਣਾਉਣੀ ਪੈਣੀ ਆ।
ਬਣਾਉਣੀ ਪੈਣੀ।
ਧਿਆਨ ਚਾਚੇ ਕੋਲ ਜਾ ਕੇ ਆਉਣਾ ਤਾਂ ਅੱਜ ਜਾ ਹੀ ਨਹੀਂ ਹੋਇਆ, ਕੱਲ੍ਹ ਨੂੰ ਜਾਊਂਗਾ।
ਨਿੱਗਰ ਬਣਵਾਈ ਹੈ।
ਨਾ, ਆਹੀ ਸਰਵਾ ਲੈਣੀ, ਨਿੱਗਰ ਨੂੰ ਤਾਂ ਇੰਨੀ ਕਿਆ ਲੋੜ ਆ।
ਹੋਰ ਲਾ ਕੇ ਚੰਗੀ ਤਰ੍ਹਾਂ।
ਨਾ, ਆਹੀ ਚਲਾ ਲੈਣੀ ਇਹਨੇ ਸਾਲ ਖੰਡ, 2 ਸਾਲ।
ਆਹੋ, ਚੱਲ ਜਾਣੀ ਹੈ।
ਚੱਲ ਜਾਣੀ, ਇਹੀ ਦੇਖ ਲਈ, ਚੱਲ ਗਈ।
ਆਹੋ, 100 ਕੁਆਂਟਲ ਦਾ ਗੱਡਾ ਆ ਯਾਰ।
ਆ ਅਸੀਂ ਕਿਹੜੇ 200-250 ਵਾਲੇ ਆ।
ਉਹੀ ਗੱਲ ਹੈ।
ਵੱਧ ਤੇ ਵੱਧ 150 ਚਲੇ ਜਾਊ ਬਸ। ਇਹ ਤੇ ਜ਼ਿਆਦਾ ਤਾਂ ਔਖਾ ਏ।
100 ਨੂੰ ਤਾਂ ਮੇਰੇ ਖਿਆਲ ਤਿੰਨ ਕੁ ਗੇੜ ਆਉਣੇ ਆ।
ਉਹਦਾ ਹੁਣ ਲੱਦੇ ਤੇ ਪਤਾ ਲੱਗੂ, ਤਿੰਨ ਆਉਂਦੇ ਕਿ ਚਾਰ ਆਉਂਦੇ।
ਪਤਾ ਲੱਗੂ।
ਜਾਂ ਟਾਈਮ ਆਊਗਾ ਮਿਸਤਰੀ।
ਹਾਂ, ਅਗਲੇ ਨੇ ਕਹਿਣਾ ਰੇਹੜੀ ਦੀ ਪਰਚੀ ਲਈ ਜਾਂਦਾ।
ਹੈਂ?
ਗੱਲ ਕਰਨਾ ਬੜੇ ਟਰੇਲੇ ਪਰ।
ਲੈ ਤਾਂ ਇਹ ਨਾ ਮਰਜ਼ੀ ਜਾ।
ਜਾਂ ਉਹਦੇ ਪਰ 100 ਕੁਆਂਟਲ ਪਰ ਤਿੰਨ ਚਾਰ ਕੁ ਗੇੜ ਆਉਣੇ, ਤਿੰਨ ਕੁ। ਔਰ ਜਿਹੜੇ ਪਰਚੀ ਅਸੀਂ ਜਾਂਦੇ ਰੇਹੜੀ ਵਾਲੀ, ਉਹਦੇ ਪਰ ਵੀ ਸਾਲੇ ਚਾਰ ਗੇੜ ਆ ਜਾਂਦੇ ਆ। ਅਗਲੇ ਕਹਿਣਾ ਇਹਦਾ ਰੇਹੜੀ ਦੀ ਪਰਚੀ ਲਈ ਜਾਂਦਾ, ਐਡਾ ਬੜਾ ਟਰੇਲਾ ਬਣਾਇਆ।
ਹੁਣ 150 ਲੱਦਣੇ ਵਾਲਾ ਹਲੇ ਕੰਮ ਹੈ ਨਹੀਂ। ਇੱਕ ਗੇੜਾ ਜ਼ਰੂਰ ਲਾਇਆ ਕਰਾਂਗੇ ਲਾਸਟ ਪਰਚੀ ਵਾਲਾ।
ਲਾਉਣੀ ਨੂੰ ਜੀ।
ਹੁੱਕ ਬਦਲੂਗੇ, ਪੈਂਦੀ ਨਹੀਂ ਨਾ ਉਹਦੇ ਚ।
ਹੂੰ।
ਛੋਟੀ ਆ ਉਹ।
ਛੋਟੀ ਹੈ।
ਟਰਾਲੇ ਦੀ ਹੁੱਕ ਬੜੀ ਆ।
ਮਾੜਾ ਮਾੜਾ ਬੰਦਾ ਤਾਂ ਹੁੱਕ ਬਦਲ ਕੇ ਕਿੰਨੀ ਸਾਰੀ ਮੈਂ
ਭਾਰੀ ਆ।
ਭਾਰੀ ਹੈ ਨਾ।
30 ਕਿਲੋ ਦੀ
ਮੈਂ ਕਹਿੰਦਾ 30-35 ਕਿਲੋ ਦੀ ਹੋਣੀ ਆ।
ਕਿਆ ਪਤਾ ਹੁਣ ਜੋਖੇ ਤੇ ਪਤਾ ਲੱਗੂ, ਕਿਆ ਪਤਾ ਜ਼ਿਆਦਾ ਹੀ ਆ।
ਹਾਂ।
ਹੈਵੀ ਕੰਮ ਆ।
ਹਾਂ ਹੈ।
ਕੰਮ ਤਾਂ ਹੈਵੀ ਆ ਨਾ, ਟਰੈਕਟਰ ਵੀ ਹੈਵੀ ਮੰਗਦਾ ਉਹ।
ਟਰੈਕਟਰ ਵੀ ਜੌਂਡੀਅਰ ਬੜਾ ਟਰੈਕਟਰ ਮੰਗਦਾ।
ਹਾਂ, ਟਰੈਕਟਰ ਹੈ ਵੀ ਟਰੈਕਟਰ ਹੋਲਾ।
ਉਹਨੇ 100 ਕੁਆਂਟਲ ਤਾਂ ਸਿਆਣਦਾ ਨਹੀਂ ਹੈ।
ਨਹੀਂ, 150 ਨੂੰ ਵੀ ਨਹੀਂ ਸਿਆਣਦਾ। ਮੈਂ ਲਾ ਕੇ ਨਹੀਂ ਆਇਆ ਪਿਛਲੇ ਸਾਲ ਕਿਹੜਾ।
ਟਰੈਕਟਰ ਦਾ 275 ਕਿਹੜਾ ਮਾੜਾ ਜਾ ਕੇ।
475।
475 ਆ ਇਹ।
ਚਾਰ ਸਿਲੰਡਰ ਆ।
ਮੈਂ ਤਾਂ ਚਾਰ ਸਿਲੰਡਰ ਹੈ।
ਚਾਰ ਸਿਲੰਡਰ ਆ।
ਸਾਡੇ ਵਾਲੇ ਤਿੰਨ ਸਿਲੰਡਰ ਆ ਇਹਦੇ।
ਸਿਲੰਡਰ ਸਲੰਡਰਾਂ ਦਾ ਚੱਕਰ ਨਹੀਂ, ਪਾਵਰ ਦੀ ਚੱਕਰ ਹੁੰਦਾ। ਹੁਣ ਜੌਂਡੀਅਰ ਸਾਰੇ ਹੀ ਤਿੰਨੇ ਆਉਂਦੇ ਆ, ਜੌਂਡੀਅਰ ਚਾਰ ਆਉਂਦਾ ਹੀ ਨਹੀਂ।
ਇਹ ਥੋੜੇ ਜਿਹਾ ਹੌਲਾ ਮੂਹਰੇ ਤੇ।
ਉਹ ਹੌਲੇ ਆ ਇਹ।
ਉਹ ਹੌਲੇ ਖੜੇ ਹੁੰਦੇ ਨਾ ਉਹਨਾਂ ਦੇ।
ਪਟਿਆਲੇ ਜਾਵਾਂਗੇ, ਲਿਆਉਂਗੇ ਬੇਟ।
ਮੈਂ ਵੀ ਜਾਣਾ ਪਟਿਆਲੇ, ਇੱਕ ਟੌਪ ਲੈ ਕੇ ਲਿਆਉਣੀ ਆ, ਇੱਕ ਮੈਂ ਉਹ ਲੈ ਕੇ ਆਉਣੀ ਆ ਜਿਹੜਾ ਅਲਟੀਨੇਟਰ ਜਾ ਕੇ ਆ। ਹੈ ਨਹੀਂ।
ਘਰ ਦੇ ਪਾਣੀ।
ਲਿਆਈ ਦੇ।
ਡੱਬਿਆਂ ਵੱਟਣੇ ਆ ਨੂੰ ਮੈਨੂੰ ਕਹਿੰਦਾ ਮੈਂ ਗੱਲਾਂ ਮਾਰਦਾ, ਤੂੰ ਡੱਬਿਆਂ ਵੱਟਣੇ।
ਦੇਖ ਲੈ, ਤੁਰਨ ਲੱਗੇ ਦੋਹੇ ਰੋਂਦੇ ਮਿਸਤਰੀ ਤੇ ਜ਼ਿਆਦਾ।
ਮੈਂ ਗੱਲਾਂ ਮਾਰਦਾ ਉਹਦੇ ਬੈਠਾ।
ਤੋ
ਆਜੇ ਬਾਈ, ਧੁੱਪਾਂ ਬਹੁਤ ਸੀ ਯਾਰ।
ਮਾਰ ਲੱਗ।
ਹੈਂ, ਧੁੱਪਾਂ ਨੇ ਦਮ ਤੋੜਤਾ ਅੱਜ।
ਦਾ ਤੋੜਦਾ।
ਹੈਂ, ਹਾਂ,
2 ਦਿਨ ਰਿਹਾ ਠੰਡਾ। ਠੰਡਾ ਹੀ ਫਿਰ ਉੱਪਰ ਚੱਲ ਜਾਣਾ, ਗਿਰਨੇ ਦੇ ਗਿਰਨੇ ਦਾ ਖਤਰਾ, ਗਿਰਨੇ ਦਾ ਖਤਰਾ ਨਾ ਚਾਦਰਾਂ 'ਚ।
ਅੱਜ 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 ਗਰਮੀ ਸੀ।
ਅੱਜ ਗਰਮੈਸ਼ ਦੀ।
ਗਿਰਨਾ ਸੀ।
ਚੱਲ।
ਬਨੇਰੇ ਬੰਦ ਹੋ ਗਏ।
ਬਸ ਠੀਕ ਆ, ਨਿਬੜ ਗਿਆ।
ਬਰਸਾਤ ਦੇ ਦਿਨਾਂ ਨੂੰ ਕਰੂੰਗੇ। ਦੇਖ ਲਓ, ਕੱਖੇ ਕੱਖ ਫੇਰ ਹੋਇਆ ਆ। ਰੇਹ ਪਾਇਆ ਤੇ ਨਾਲੇ ਜਾਂ ਵਾਹਿਆ ਤਾਂ, ਪਰ ਕੱਖੇ ਬਹੁਤ ਭੱਜਦਾ। ਕਿੰਨੀ ਕੁ ਸਪਰੇਅ ਕਰੀ ਜਾਵੇ, ਬੂਟਿਆਂ ਕਰਕੇ ਕੱਖ ਹੋਈ ਜਾਂਦਾ। ਬਾਜਰਾ ਬਾਰ-ਬਾਰ ਤਾਂ ਹੋਇਆ ਹੈ, ਵਿੱਚ ਫੇਰ ਨਹੀਂ ਹੋਇਆ ਬੂਟਿਆਂ ਦੇ। ਚਲੋ ਜਿਹੜਾ 10-20 ਦਿਨ ਕੱਢੂ ਉਹੀ ਬਹੁਤ ਆ, 5-7 ਦਿਨ ਤਾਂ ਨਿਕਲੂਗੀ ਇਹਦੇ ਨਾਲ। ਬਾਕੀ ਹੁਣ ਚੂਹੇ ਦੇਖਦੇ ਆ ਹੁਣ ਉਦੋਂ ਨਾਲੋਂ ਕਿੰਨਾ ਕੁ ਵੱਢਿਆ। ਪਰ ਪੰਗਾ ਹੋਰ ਆ, ਲਾਈਟ ਨਹੀਂ ਆਉਂਦੀ। ਲਾਈਟ ਆਵੇ ਤਾਂ ਪਾਣੀ ਲਾਈ ਜਾਈਏ। ਉੱਪਰਲੇ ਖੇਤਾਂ 'ਚ ਤਾਂ ਪਾਣੀ ਹੈ ਨਹੀਂ। ਚੱਲ ਇੱਕ ਦੋ ਦਿਨ ਛੱਡ ਕੇ ਮਾੜਾ ਮਾੜਾ ਜਿਹਾ ਪਾਣੀ, ਪਰ ਹੁਣ ਜੇ ਲਾਈਟ ਨਹੀਂ ਆਉਂਦੀ ਹੈਗੀ ਫਿਰ ਪਾਣੀ ਵੀ ਨਹੀਂ ਲੱਗਦਾ। ਇਹਦੇ ਕਰਕੇ ਗੇੜਾ ਮਾਰੀਏ, ਨਿਗਾਹ ਰੱਖਣੀ ਪੈਂਦੀ ਹੈ ਕਿੰਨਾ ਕੁ ਵੱਢਦਾ ਕਿੰਨਾ ਕੁ ਨਹੀਂ। ਕਰ ਵੀ ਕੁਛ ਨਹੀਂ ਸਕਦੇ ਹੁਣ। ਗੰਨੇ ਦੇ ਗੈਲ ਗੈਲ ਥੋੜਾ ਜ਼ਿਆਦਾ ਵੱਢਦਾ, ਇੱਧਰ ਤਾਂ ਠੀਕ ਖੜਾ ਹੈ। ਬਾਕੀ ਉਧਰ ਨੂੰ ਗੇੜਾ ਮਾਰ ਕੇ ਆਉਂਦੇ ਆ। ਲੈ ਬਈ ਆਸਾ ਨਾ ਕਿੱਧਰ ਆਉਂਦੀ ਚਲੀ ਅੱਜ। ਉਹ ਤੁਸੀਂ ਕਿੱਧਰ ਫਿਰਦੇ ਆ?
ਸਮਰਾਲਾ ਗਏ ਥੇ ਜੀ।
ਹੈ? ਆਏ ਹਾਏ ਹਾਏ, ਬੰਨ੍ਹਿਆ ਏ। ਤਿੰਨੇ ਜਣੇ ਆ ਹੁਣ?
नहीं, तीने है ये। पाँच है गाड़ी।
ਉਹ ਦੋ ਤਾਂ ਬਿਮਾਰ ਨਾ, ਇਹ ਬਿਮਾਰੇ ਆ।
हाँ, हाँ जी, हाँ जी, हाँ जी।
ਬਾਪੂ ਤੇਰਾ?
चल गया घर।
ਗਿਆ?
हाँ जी, आज गाड़ी पकड़ ली।
ਗੌਰੀ?
ਉਹ ਤਾਂ ਹੈਗਾ।
ਤੇ ਹੋਰ ਕਿਹੜਾ ਇੱਕ?
एक अगनू
के रखे हुए हैं, अगनू का और मनोज का भाई का।
ਉਰੇ ਆ ਗਿਆ ਹੁਣ?
ਉਰੇ ना, रहता तो ਉੱਥੇ ही है।
ਹਾਂ।
वो रखे हुए हैं जब तक वो बंदा कट है।
ਅੱਛਾ, ਉੱਥੇ ਰਹਿੰਦਾ ਨਹੀਂ ਤੇ ਚੌਂਤੇ ਉਹ?
हाँ, रहता तो ਉੱਥੇ ही है।
ਚੱਲ, ਹੋਰ ਸੁਣਾ?
बढ़िया है।
ਠੀਕ ਆ।
हाँ, मैं भी तो कल है कि उलझन का काम हो गया हूँ बहुत ज़्यादा।
ਨਾ, ਨਾ, ਠੀਕ ਆ। ਹਕਲਾ ਕਿਆ ਕਹਿੰਦਾ ਤਾ? ਤੂੰ ਕਿਆ ਹਾਕਾਂ ਮਾਰਦਾ ਹੁੰਦਾ ਤਾ?
मैं तो तिलारी का पार्टी लेने के लिए हाका मारा।
ਅੱਛਾ।
हाँ, कल देखा हूँ, बहुत टोर है तिलारी का।
ਅੱਛਾ, ਟੌਰ ਹੈ, ਹੈਂ?
बहुत टोर है, पैसा लगा है तो बढ़िया तिलारी है।
ਇਹ ਪੰਪ ਬਹੁਤ ਦਿੰਦਾ ਹੈ।
नहीं, मैं कल प्याज लेने नहीं गए थे घर पर अपना।
हाँ।
प्याज लाने।
हाँ।
तिलारी देखा हूँ ना, तब तो बोल रहा हूँ।
ਅੱਛਾ।
तिलारी बहुत हेवी है।
ਅੱਛਾ, ਹੈਵੀ ਆ, ਹੈਂ? ਪੈਣੀ ਕਿੰਨੇ ਚ ਆ?
6 ਲੱਖ रुपए।
ਜਿਹੜੀ ਉੱਪਰ ਖਰਚੇ ਪੈਂਦੇ ਆ, ਫੁੱਟਕਲ ਖਰਚੇ। ਉਹ ਜਿਹੜੇ ਆ ਫੁੱਟਕਲ ਖਰਚੇ ਆ।
हाँ।
ਇਹ ਆ ਜਿਹੜਾ ਹੁਣ ਤੂੰ ਕਹਿ ਰਿਹਾ ਸਰਦਾਰ ਜੀ, ਇਹ ਸਰਦਾਰ ਜੀ ਮਹਿੰਗਾ ਪੈਂਦਾ ਇਹ। ਉਹ ਟਰਾਲੀ ਨਹੀਂ ਇੰਨੀ ਮਹਿੰਗੀ ਪੈਂਦੀ ਜਿੰਨਾ ਮਹਿੰਗਾ ਸਰਦਾਰ ਜੀ ਪੈਂਦਾ, ਕਹਿੰਦਾ। ਕਮਲੇਸ਼ ਹੱਦ ਆ। ਇਹ ਸਭ ਤੋਂ ਤੇਜ਼ ਆ ਇਹ ਸਰਦਾਰ ਜੀ। ਮੈਂ ਸਮਝ ਗਿਆ ਵੀ ਮਹਿੰਗਾ ਪੈਣਾ ਸਰਦਾਰ ਜੀ ਹੁਣ ਕਿਹਾ ਵਾ। ਆਹ ਹੱਦ ਆ ਲੈ।
मैं बोला तिलारी ले आए, कल गए थे तो देखे थे।
ਟਰਾਲੀ ਮਿਲ ਗਈ ਉਧਰ 8 ਤਰੀਕ ਨੂੰ, ਜਿੱਦਣ ਤੈਨੂੰ ਕਿਹਾ ਤਾਂ।
ना तो मैं कल गए थे प्याज लाने।
ਉਹ ਦੂਏ ਵੀ ਨਹੀਂ ਆਉਂਦੇ ਹੈਗੇ ਗੰਨਾ ਬੰਨ੍ਹਣ ਪਤੰਦਰ।
आप कहाँ बांधना है?
ਆ ਖੱਤੀ ਬੰਨ੍ਹਣੀ ਆ ਯਾਰ।
वो किधर फंसा हुआ है?
ਪਤਾ ਨਹੀਂ ਕਿੱਧਰ, ਹਰਸ਼ਵੀਰ ਦੇ ਆ।
डबल
डबल करता होगा उसको।
ਹਾਂ।
ना, 85 ओकर बांधे वाला ले तू भाई।
ਹਾਂ, 85 ਵੀ ਰਹਿੰਦਾ ਤਾ ਉਹਦਾ।
हाँ।
ਉਹ ਉਧਰ ਫਸੇ ਪਏ ਆ, ਇੱਕ ਦੋ ਦਿਨ ਕਹਿੰਦੇ ਆ ਹਲੇ।
85 ना रही कोई बात।
85 ਆ ਭਾਉ ਵਾਲ।
हाँ, 85 बांधना होगा, फिर डबल पहले होता है।
ਉਹ ਕਿਆ ਪਾਰਟੀ ਕਿਆ ਚਾਹੀਦੀ, ਦੱਸ, ਬਰਗਰ ਖਾਣੇ?
ना, बर्गर ना, शाम हो जाता है तो शाम
ਬਰਗਰ। ਲੈ। ਮੈਂ ਤਾਂ ਸੋਫੀ ਵਾਲਾ ਬੰਦਾ, ਬਰਗਰ ਖਿਲਾ ਸਕਦਾ, ਬਰਫੀ ਖਿਲਾ ਸਕਦਾ।
हाँ, तो पैसे दे दीजिए, मैं खा लूंगा उतना में।
150 ਰੁਪਏ ਦੀ ਬਰਫੀ ਆ, 150 ਰੁਪਏ ਤੈਨੂੰ ਦੇ ਦੇਣਾ।
150 का?
ਹਾਂ।
150 का।
ਹਾਂ, 300 ਰੁਪਏ ਕਿਲੋ ਕਿਹੜੀ ਬਰਫੀ ਆ?
खाएगा? हो बोला माँ, दो दिन कितना वाला लेके आ रहा हूँ महाराज?
ਇਹ ਰਗੜਨੇ ਭਰਾਈ ਅੱਜ ਇਹ।
कितना ले
150 क्या, 150 लड्डू भी नहीं देता।
ਗੱਲਾਂ ਆਉਂਦੀਆਂ ਇਹਨਾਂ ਨੂੰ। ਚੱਲ ਕੋਈ ਨਹੀਂ।
जा रहे हैं तब।
ਬਸ ਫਿਰ ਹੁਣ ਮੈਂ ਕੀ ਕਰਾਂ, ਮੇਰੇ ਕੋਲ ਕਿਆ ਪੈਸੇ ਆ ਉਰੇ?
तो अपना कोल से मिला लेंगे, कल दे दीजिएगा तो।
ਆਪਣੇ ਕੋਲ ਸੇ ਖਰਚ लेंगे, ਕੱਲ ਦੇ ਦਿਓ, ਹੈਂ।
हाँ।
ਆ ਦੇਖ ਕਿੰਨਾ ਸਕੀਮੀ
नहीं है तो हम अपने कोल लगा लेंगे। चला माँ, हो गया।
<laughs> ਚੱਲ ਠੀਕ ਆ।
ठीक है।
ਹੋਰ ਫਿਰ ਕਿੱਦਾਂ?
ਬਸ ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਆ।
ਐਨ ਵਧੀਆ।
ਪੈਰ 'ਤੇ ਫਿਰ ਅੱਜ ਪੱਟੀ ਦੂਈ ਓ ਬੰਨ੍ਹਤੀ।
ਜਰਾਬ ਚੜ੍ਹਾਤੀ। ਸਾਲੀ ਖੁੱਲ੍ਹ ਜਾਂਦੀ ਤੀ ਉਹ।
ਨਾ ਠੀਕ ਆ ਆਹ।
ਮੈਂ ਹੁਣ ਖੁੱਲੂਗੀ ਨਹੀਂ।
ਉਹ ਤਾਂ ਚੰਗੀ ਗੱਲ ਆ।
ਹੋਰ ਕੀ।
ਵਧੀਆ।
ਰਾਤ ਨੂੰ ਖੁੱਲ੍ਹ ਜਾਂਦੀ ਸੀ ਸਾਲੀ। ਮੰਜੇ ਨਾਲ ਚੜ੍ਹ ਜਾਂਦੀ ਸੀ, ਪੱਟੀ ਉਹ ਲੱਗਦੀ, ਦੂਈ ਪੱਟੀ ਤਾਂ ਹੁੰਦੀ ਨੀ, ਦੂਈ ਚੇਪੀ ਲੱਗਦੀ ਐ।
ਉਹ ਵੀ ਛਿੱਲਣ ਦਾ ਡਰ ਰਹਿੰਦਾ ਯਾਰ।
ਹਾਂ, ਹੁਣ ਵਾਲੀ ਜਰਾਬੇ ਚੜ੍ਹਾਤੀ, ਮੈਂ ਹੁਣ ਵਿੱਚੇ ਰਹੂ ਪੱਕੀ ਉਹ।
ਉਹ ਬੰਦਰ ਕਿਹੜਾ ਦੇ ਕੇ ਦੇਖਣ ਲੱਗਿਆ?
ਇਹ ਤਾਂ ਵਧੀਆ ਸਕੂਟਰੀ ਹੈ ਯਾਰ।
ਹੈਂ?
ਘਰ ਕਿਤੇ ਲੈਣ ਗਿਆ ਹੋਣਾ, ਗੇੜਾ ਕਿਆ ਦੇਣਾ ਉਹਨੇ, ਘਰ ਲੈਣ ਗਿਆ ਹੋਣਾ ਕੁਛ।
ਨਹੀਂ, ਆਹ ਉਹਦੇ ਪ੍ਰਧਾਨ ਫਿਰਦਾ ਤੇਰਾ ਆੜੀ।
ਕੱਲੇ ਕੱਲੇ ਖਾਈ ਜਾਓ, ਕੱਲੇ ਕੱਲੇ। ਆਹੋ।
ਲੈ ਗਿਆ ਮੋਟਰ ਪਰ ਨੂੰ ਸਮਾਨ ਹੈ।
ਹਾਂ।
ਹੁਣ ਤਾਂ ਮੌਸਮ ਦਾ ਫਰਕ ਪੈ ਗਿਆ ਪਹਿਲਾਂ ਨਾਲੋਂ, ਹਨਾ?
ਹੈਂ?
ਪਹਿਲਾਂ ਨਾਲੋਂ ਫਰਕ ਪੈਂਦਾ ਜਾਂਦਾ ਹੁਣ।
ਹਾਂ।
ਗਰਮੀ ਘਟਣ ਲੱਗ ਗਈ।
ਨਹੀਂ ਸਾਲੀ ਗਰਮੀ ਤਾਂ ਹੁਣ ਮੇਰੀ ਗੱਲ ਸੁਣ, ਉਰੇ ਮਾੜਾ ਜਿਹਾ ਸਾਹ ਹੁੰਦਾ, ਅਸੀਂ ਖੇਤਾਂ ਤੇ ਆਏ ਆ ਹੁਣ।
ਨਹੀਂ, ਖੇਤਾਂ 'ਚ ਤਾਂ ਹੋਣੀ ਓ ਆ।
ਬਹੁਤ ਗਰਮੀ ਹੈ ਪੂਲਰਾਂ 'ਚ ਤਾਂ।
ਪਰ ਉਹ ਭਾਦੋਂ ਹਲੇ ਰਹਿੰਦੀ ਆ, ਕੱਲ੍ਹ ਤੇ ਬਾਅਦ।
ਖਤਮ ਆ ਭਾਦੋਂ, ਕੱਲ੍ਹ ਨੂੰ ਸੰਗਰਾਂਦ ਹੋ ਗਈ।
ਸ਼ੁਰੂ ਆ ਭਾਦੋਂ।
ਨਾ, ਕੱਲ੍ਹ ਨੂੰ ਭਾਦੋਂ ਸ਼ੁਰੂ ਆ।
ਹਾਂ, 15 ਕੁ ਦਿਨ ਭਾਦੋਂ ਦੇ ਜ਼ਿਆਦਾ ਔਖੇ ਹੁੰਦੇ, 20 ਦਿਨ।
ਉਹਦੇ ਬਾਅਦ ਮੌਸਮ ਦਾ ਫਰਕ ਪੈ ਜਾਂਦਾ ਫਿਰ।
ਭਾਦੋਂ ਸਾਰੀ ਔਖੀ ਹੁੰਦੀ ਆ, ਅੱਸੂ ਦੇ 5-7 ਕੁ ਦਿਨ ਹੁੰਦੇ ਮੂਹਰੇ।
ਆਹ ਰਾਤ ਨੂੰ ਠੰਡ ਹੋਣ ਲੱਗ ਜਾਂਦੀ।
ਬਸ ਅੱਸੂ ਤੇ ਬਾਅਦ ਤਾਂ ਫਿਰ ਠੰਡ ਹੋਣ ਲੱਗ ਜਾਂਦੀ, ਜੇ ਅੱਸੂ ਚੜ੍ਹ ਗਿਆ, ਰਾਤ ਨੂੰ ਫਰਕ ਪੈਣ ਲੱਗ ਜਾਂਦਾ। ਆਹ ਤਾਂ ਕਾਲੀ ਕਰੀ।
ਮੌਸਮ ਦਾ ਵਧੀਆ ਗੱਲ ਹੁਣ। ਮੌਸਮ ਤਾਂ ਹੁਣ ਵੀ ਠੀਕ ਹੈ, ਹਵਾ ਨਹੀਂ ਨਾ ਚੱਲਦੀ, ਜੇ ਪਛਵਾ ਚੱਲੇ ਫੇਰ ਠੀਕ ਰਹਿੰਦਾ। ਹੁਣ ਦੱਖਣ ਦੁੱਖਣ ਚੱਲੀ ਜਾਂਦੀ, ਗਰਮਾਇਸ਼ ਹੈ, ਹੈ ਕਿ ਨਹੀਂ?
ਹਾਂ। ਬੋਲਾ ਵੀ ਕਹਿੰਦਾ ਵਿਹਲਾ ਹੀ ਆ।
ਬੋਲਾ ਕੱਲ੍ਹ ਨੂੰ ਪਤਾ ਨਹੀਂ ਕਿਹਦੇ ਜਾਣਾ ਦਿਹਾੜੀ ਪਰ, ਕਹਿੰਦਾ ਜਾਣਾ ਕਿਸੇ ਦੇ।
ਕਹਿੰਦਾ ਤਾਂ ਬਿਹਾਰ ਨੂੰ ਚਲੇ ਜਾਣਾ।
ਪਹਿਲੀ ਤਰੀਕ ਦੇ ਬਾਅਦ ਕਹਿੰਦਾ।
ਉਧਰ ਦੂਏ ਮਿਲ ਗਏ ਸਾਲੇ ਮੋਟਰ ਪਰ।
ਕਿਹੜੇ?
ਦਲੀਪ ਭਾਈ।
ਹਾਂ।
ਸਰਦਾਰ ਜੀ, ਟਰਾਲੇ ਦੀ ਪਾਲਟੀ।
ਹਾਂ।
ਬਸ ਤੁਸੀਂ ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈਗੇ।
ਦੇ ਦੇਣੀ ਸੀ।
ਹੈਂ? ਵੀ ਜੇਬ 'ਚ। ਬਸ ਪੈਸੇ ਅਸੀਂ ਖਰਚ ਲੈਣੇ, ਤੁਸੀਂ ਸਾਨੂੰ ਕੱਲ੍ਹ ਨੂੰ ਦੇ ਦਿਓ।
ਅੱਛਾ।
ਮੈਂ ਕਿਹਾ 150 ਰੁਪਇਆ ਲੈ ਲਓ ਡੱਬੇ ਦਾ, ਵੀ 200 ਦਾ ਡੱਬਾ ਆਉਂਦਾ।
ਹਾਂ।
ਨਹੀਂ, 300 ਰੁਪਇਆ ਦੇ ਦਿਓ ਜੀ ਬਸ। ਮੈਂ ਸਿੱਧਾ ਪਹਾੜਾ ਪੜੇ। ਬੰਦੇ ਪੰਜ ਆ।
ਅੱਛਾ।
ਤਿੰਨ ਗੰਨਾ ਵਾਹੁੰਦੇ ਆ, ਦੋ ਬਿਮਾਰ ਜਿਹੇ ਆ ਵਿਚਾਰੇ। ਆ ਸੋਹਣੀ ਸਿੱਧੀ ਤੀ ਤੇਰੀ, ਛੱਲੀਆਂ ਛਿੱਲਣ ਨੂੰ ਦੇ ਲੈ।
ਛੱਲੀ ਆ ਉਹਦੇ।
ਹੈਂ?
ਹੁਣ ਕਿਹੜੀ ਛੱਲੀ?
ਹੈਗੇ ਤਾਂ ਹੈਗੀਆਂ, ਜੇ ਤੋੜ ਕੇ ਲਿਆਉਂਗਾ ਤਾਂ ਏ।
ਛੱਲੀ ਇਹਨੂੰ ਸਿੱਧੀ ਕਰਨ ਨੂੰ ਕਿਹਾ ਪਹਿਲਾਂ, ਐ ਫਸਾਈ ਵੀ ਤੀ ਐ ਮੋੜ ਕੇ। ਮੈਂ ਸਿੱਧੀ ਕਰਤੀ, ਮੈਂ ਫੇਰ ਮਚੋਕਤੀ ਐ।
ਛੱਲੀਆਂ ਤੋੜ ਕੇ ਲਿਆਈਏ ਕੱਲ੍ਹ ਨੂੰ?
ਕਿੱਥੇ ਦੇ?
ਹੈਗੀਆਂ ਕਿਤੇ।
ਲਿਆਉਂਗੇ।
ਆਹੀ ਆ ਵੀ ਚੋਰੀ ਕਰਨੀਆਂ ਪੈਂਦੀਆਂ।
ਲਿਆਉਂਗੇ, ਕਿੱਥੇ ਆ? ਹੈ ਕਿਤੇ ਨੇੜੇ ਹੀ?
ਨੇੜੇ ਹੀ ਆ।
ਬਸ ਉਹ ਲਿਆਉਂਗੇ।
ਪੰਜ ਚਾਰ ਕੁ ਲਿਆਉਣੀਆਂ, ਬਹੁਤੀਆਂ ਤਾਂ ਨਹੀਂ ਲਿਆਉਣੀਆਂ।
ਆਹੋ, ਪੰਜ ਚਾਰ।
ਖਾਣ ਨੂੰ ਵਧੀਆ ਲੱਗਦੀਆਂ ਯਾਰ।
ਠੀਕ ਆ, ਪੰਜ ਚਾਰ। ਹੁਣ ਕਈ ਦਿਨ ਹੋ ਗਏ ਖਾਧੀਆਂ ਨੂੰ।
ਹੁਣ ਆਪਣੇ ਕਨੀ ਮੀਂਹ ਦੇਖ ਲੈ ਕਿੰਨਾ ਘੱਟ ਆ, ਇੱਧਰ ਕਿੰਨੀਆਂ ਵੀਡੀਓ ਆਉਂਦੀਆਂ ਬਿਆਸ ਦੀਆਂ।
ਉਹ ਉੱਥੇ ਪਾਣੀ ਬਾਈ ਇਕੱਠਾ ਹੋ ਜਾਂਦਾ ਉਹਦੇ ਮਾ।
ਬਿਆਸ ਦੀਆਂ ਜ਼ਿਆਦਾ ਆਉਂਦੀਆਂ।
ਬਿਆਸ ਉੱਧਰ ਤਾਂ ਉੱਧਰ ਕਿੰਨੀ? ਦੋ ਦਰਿਆ ਪਤਾ ਨਹੀਂ ਇਕੱਠੇ ਹੋ ਜਾਂਦੇ ਉੱਥੇ ਜਾ ਕੇ।
ਉਹ ਹਰੀਕੇ ਹੁੰਦੇ ਦੋ ਤਾਂ, ਸੁਲਤਾਨਪੁਰ ਲੋਧੀ ਕਨੀ ਇੱਧਰ ਤੇਰਾ।
ਉੱਥੇ ਤਾਂ ਬਹੁਤ ਨੁਕਸਾਨ।
ਟਾਂਡੇ ਕਨੀ ਇੱਕ ਨਹੀਂ, ਉਹ ਬਹੁਤ ਆਏ ਵਾ।
ਜ਼ਿਮੀਂਦਾਰ ਜੀਰੀ ਨਾਲ ਰਗੜਤੇ, ਛੋਟੇ ਬੂਝੇ ਵਾਲੇ ਨੇ। ਆ ਕੁਛ ਪਾਣੀ ਨਾਲ ਰਗੜਤੇ।
ਜੀਰੀ ਦਾ ਵੀ ਬਹੁਤ ਨੁਕਸਾਨ ਆ।
ਆਪਣੇ ਕਿ ਨਹੀਂ ਵੀ।
ਉਹ ਕਿਸੇ ਸਰਕਾਰ ਨੇ ਕੁਝ ਨਹੀਂ ਦੇਣਾ ਜ਼ਿਮੀਂਦਾਰਾਂ ਨੂੰ, ਨਾ ਦਿੱਤਾ ਅੱਜ ਤਾਈਂ।
ਜ਼ਿਮੀਂਦਾਰਾਂ ਨੂੰ ਕਿਆ ਦੇਣਾ, ਉਹ ਦੇਖਣਾ ਝਾਕਦਾ।
ਹਾਂ, ਕੌਣ ਦੱਲੀ ਹੈ?
ਦੱਲੀ ਆ।
ਉਹ ਨਹੀਂ ਦੇਣਾ ਕਿਸੇ ਨੇ।
ਨਾ ਦੇਣਾ ਤਾਂ ਕਿਸੇ ਨੇ ਕਿਆ ਏ, ਇਹ ਤਾਂ ਆਪੇ ਕਰਕੇ ਕਮਾਉਣਾ ਪੈਣਾ।
ਹਾਂ, ਉਹ ਵੀ ਮਹਾਰਾਜ ਸਾਥ ਦਈ ਜਾਵੇ ਜ਼ਿਮੀਂਦਾਰ
ਬਸ ਫਸਲ ਸਾਥ ਦੇਈ ਜਾਵੇ, ਕੋਈ ਚੱਕਰ ਨਹੀਂ ਹੈਗਾ।
ਨਹੀਂ, ਸਰਕਾਰਾਂ ਪਰ ਆਸੇ ਨਾ ਰੱਖੋ।
ਫਸਲ ਵੀ ਨਹੀਂ ਫਸਲ ਵੀ ਨਹੀਂ ਸਾਥ ਦਿੰਦੀ ਹੈਗੀ।
ਇੱਥੇ ਤਾਂ ਫੁੱਲ ਫੁੱਲ ਰੇਟ ਨਹੀਂ ਜੀ ਮਿਲਦੇ।
ਹੁਣ ਤੇਰੇ ਸਾਹਮਣੇ ਦੇਖ ਲੈ ਵੀ ਕਿੰਨੀ ਬਿਮਾਰੀ ਆ, ਬਾਹੀਆਂ ਗਈਆਂ ਨੇ।
ਹੋਰ ਆ।
ਜਿਹੜੀ ਹੋਈ ਵੀ ਉਹ ਵੀ ਲੋਟ ਨਹੀਂ ਹੈਗੀ।
ਹਾਂ।
ਝਾੜਾਂ ਨੂੰ ਫਰਕ ਪਊਗਾ ਜਿਹੜਾ ਮੌਸਮ ਵੀ ਚੇਂਜ ਆ ਜਿਹੜਾ।
ਪਊਗਾ ਫਰਕ ਤਾਂ। ਉਹੀ ਗੱਲ ਹੈ।
ਪਹਿਲਾਂ ਗਰਮੈਸ਼ ਜੀ ਹੋ ਗਈ, ਹੁਣ ਇੱਕੋ ਲੱਤ ਫੇਰ ਵੀ ਮੌਸਮ ਨਹੀਂ ਹੈ। ਪਹਿਲਾਂ ਇੰਨੀ ਰੇਤੀ ਨਾ ਕਦੇ ਉਹ ਨਹੀਂ ਆਈ ਹੈਗੀ ਤੇਰੀ ਮੱਕੜੀ।
ਮੱਕੜੀ ਤਾਂ ਆ ਗਈ ਹੁਣ।
ਹੁਣ ਤਾਂ ਆਉਣੀ ਉਹਦੀ ਭਾਦੋਂ ਆ ਗਈ, 15 ਦਿਨ ਤਾਂ ਹੋ ਗਏ ਮੱਕੜੀ ਆਈ ਨੂੰ।
ਆਹੋ।
ਉਹੀ ਗੱਲ ਕਰਦਾ ਮੈਂ ਤੈਨੂੰ।
15 ਦਿਨ ਹੋ ਗਏ ਮੱਕੜੀ ਨੂੰ।
ਹਾਂ ਹਾਂ, ਜ਼ਿਆਦਾ ਹੋ ਗਏ।
ਆ ਜੀਰੀਆਂ ਵੀ ਹੁਣ ਨਿਸਰਨ ਲੱਗ ਗਈਆਂ ਬਾਈ।
ਲੈ ਨਿਸਰ ਆਈਆਂ ਬਹੁਤ।
ਹਾਂ, ਨਿਸਰਨ ਲੱਗ ਗਈਆਂ, ਉਹ ਲੈ ਜਾਈਆਂ 10 ਦਿਨ ਦੇਖੀ ਜੀਰੀਆਂ ਕਿੱਕਣਾ ਜੰਮ ਗਈਆਂ।
ਬਹੁਤ ਨਿਸਰ ਆਈਆਂ।
ਹਾਂ।
ਕਈਆਂ ਤਾਂ ਪੱਕਣੇ ਨੂੰ ਸਟਾਰਟ ਆ, ਛੱਬੀਆਂ ਜਿਹੜੀ ਅਗੇਤੀ ਲੱਗੀ ਵੀ।
ਹੋਰ ਬਾਜੀ ਬਾਈ ਸਾਰੀ ਨਿਸਰੀ ਖੜੀ।
ਦੇਖ ਕਿਕਣਾ ਦੇਖਦਾ।
ਸਾਰੇ ਨਿਸਰੀ ਖੜੀ ਬਾਕੀ ਬਾਕੀ
ਦੇਖ ਕਿਕਣਾ ਦੇਖਦਾ। ਉਰੇ ਆ ਜਾ। ਚਲੋ ਠੀਕ ਆ ਜੀ, ਚੱਲਦੇ ਆ ਫਿਰ, ਮਿਲਦੇ ਆ ਦਿੱਲੀ ਨੂੰ। ਸਤਿ ਸ੍ਰੀ ਅਕਾਲ ਜੀ।
ਗੱਲ ਜੀ। ਇਹਨੂੰ ਪਤਾ ਕੀ।